ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਤੇ ਅੱਜ ਫਾਰਮ ਤੇ ਧੁੱਪ ਨਿਕਲੀ ਸੀ ਬਾਈ ਅੱਜ, ਮੀਂਹ ਦਾ ਮੌਸਮ ਤਾਂ ਅੱਜ ਹੈ ਨਹੀਂ ਸੀ ਵੈਸੇ। ਤੇ ਕੱਲ੍ਹ ਜਿਹੜਾ ਮੀਂਹ ਆਇਆ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਪਾਣੀ ਗਿੱਲਾ ਗਿੱਲਾ ਜਿਹਾ ਹੋ ਗਿਆ ਸੀਗਾ, ਆਂਡੇ ਊਂਡੇ ਭਿੱਜ ਗਏ ਸੀ, ਖੁਰਾਕ ਭਿੱਜ ਗਈ ਸੀ ਆਪਣੀ, ਹੈ ਨਾ। ਤੇ ਅੱਜ ਤਰਪਾਲਾਂ ਤਰਪੂਲਾਂ ਲਾਹ ਕੇ ਧੁੱਪ ਲਵਾਈ, ਮੁਰਗੀਆਂ ਵੀ ਸਹੀ ਸਲਾਮਤ ਆ ਵਾਹਿਗੁਰੂ ਦੀ ਕਿਰਪਾ ਨਾਲ। ਤੇ ਸਾਰਾ ਕੰਮ ਕਾਰ ਨਿਬੇੜ ਕੇ ਬਾਈ ਤੁਹਾਨੂੰ ਇਹ ਚਾਰ ਕੁ ਲਾਈਨਾਂ ਸੁਣਾਉਣ ਲੱਗਿਆ ਜ਼ਿੰਦਗੀ ਦਾ ਸੱਚ। ਉਹ ਸਿਆਣਿਆਂ ਨੇ ਕਿਹਾ ਵੀ ਜਿਉਣਾ ਝੂਠ ਆ, ਮਰਨਾ ਸੱਚ ਆ, ਹੈ ਨਾ। ਤੇ ਜਿਹਦੇ ਖਾਤਰ ਆਪਾਂ ਠੱਗੀਆਂ ਠੋਰੀਆਂ ਮਾਰਦੇ ਹਾਂ, ਮਹਿਲ ਮੁਨਾਰੇ, ਜ਼ਮੀਨਾਂ ਜਮੂਨਾਂ ਬਣਾਉਂਦੇ ਹਾਂ, ਤੇ ਉਹ ਸੰਬੰਧ ਦੇ ਵਿੱਚ ਚਾਰ ਕੁ ਲਾਈਨਾਂ ਮੈਂ ਤੁਹਾਨੂੰ ਸੁਣਾਉਣ ਲੱਗਿਆ। ਚੰਗੀਆਂ ਲੱਗੀਆਂ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਬਾਈ, ਤੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਹੈ ਨਾ। ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ ਕੋਈ ਕਮੀ ਪੇਸ਼ੀ ਹੁੰਦੀ ਆ ਬਾਈ। ਧੰਨਵਾਦ। ਇਹ ਸੁਣ ਕੇ ਬਾਈ ਫਿਰ ਤੇ ਧਿਆਨ ਨਾਲ ਸੁਣਿਓ ਬਾਈ, ਤੁਹਾਨੂੰ ਨਾਲ ਨਾਲ ਅਰਥ ਵੀ ਦੱਸੂਗਾ, ਹੈ ਨਾ, ਇਹਨਾਂ ਗੱਲਾਂ ਦੇ। ਕੀ ਕਹਿੰਦਾ? ਏਸੀ ਗੱਡੀਆਂ ਮਾਰ ਕੇ ਠੱਗੀਆਂ, ਮਹਿਲ ਮੁਨਾਰੇ ਬੜੇ ਉਸਾਰੇ, ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ। ਖਰੀਦੀਆਂ ਜ਼ਮੀਨਾਂ ਵਹਾਇਆ ਪਸੀਨਾ, ਕਹਾਇਆ ਕਮੀਨਾ, ਕਈਆਂ ਨੂੰ ਮਾਰਿਆ ਕਹਾਇਆ ਹਥਿਆਰੇ, ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ। ਐਂ ਆ ਬਾਈ, ਕਹਿੰਦੇ ਹੁੰਦੇ ਆ ਵੀ ਏਸੀ ਗੱਡੀਆਂ, ਹੈ ਨਾ, ਆਪਾਂ ਕਿੰਨੀਆਂ ਸਹੂਲਤਾਂ ਲੈਂਦੇ ਹਾਂ, ਹੈ ਨਾ, ਜਿਉਂਦੇ ਜਾਗਦੇ ਕਈਆਂ ਨਾਲ ਠੱਗੀਆਂ ਮਾਰਦੇ ਹਾਂ, ਕਈਆਂ ਨੂੰ ਆਪਾਂ ਕਤਲ ਵੀ ਕਰ ਦਿੰਦੇ ਹਾਂ ਪੈਸੇ ਪਿੱਛੇ, ਹੈ ਨਾ। ਉਹ ਚੀਜ਼ਾਂ ਦਾ ਸੱਚ ਆ ਬਾਈ ਇਹ, ਸੁਣ ਕੇ ਬਾਈ। ਅੱਗੇ ਕੀ ਕਹਿੰਦਾ ਬਾਈ? ਹਰ ਇੱਕ ਦੇ ਨਾਲ ਧੋਖਾ ਕੀਤਾ, ਗਰੀਬਾਂ ਨੂੰ ਘਰੋਂ ਬੇਘਰ ਕੀਤਾ, ਰਿਸ਼ਵਤ ਦਾ ਪੈਸਾ ਲੈਤਾ, ਮਾਰ ਕੇ ਲੋਕਾਂ ਨਾਲ ਠੱਗੀਆਂ, ਕਰਤੇ ਵਾਰੇ ਨਿਆਰੇ, ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ। ਇਹ ਨਾ ਬਾਈ ਕਹਿੰਦਾ ਵੀ ਲੋਕਾਂ ਨਾਲ ਠੱਗੀਆਂ ਮਾਰਦੇ ਹਾਂ ਆਪਾਂ, ਹੈ ਨਾ, ਤੇ ਮਤਲਬ ਵੀ ਆਪਦੇ ਵਾਰੇ ਨਿਆਰੇ ਕਰਦੇ ਨੇ, ਦੂਜੇ ਦਾ ਕੁਛ ਨਹੀਂ ਦੇਖਦੇ ਆਪਾਂ। ਕੀ ਕਹਿੰਦਾ ਬਾਈ, ਜਦੋਂ ਨਬਜ਼ ਬੰਦ ਹੋ ਜਾਂਦੀ ਹੈ, ਕਹਿੰਦਾ, ਇੱਕ ਦਿਨ ਕੀ ਹੋਇਆ ਨਬਜ਼ ਬੰਦ ਹੋਈ, ਇੱਕ ਦਿਨ ਕੀ ਹੋਇਆ ਨਬਜ਼ ਬੰਦ ਹੋਈ, ਤੇ ਮੈਂ ਹੋਇਆ ਮੋਇਆ, ਕੀ ਵੇਖਿਆ ਸਾਰਾ ਪਰਿਵਾਰ ਮੇਰੇ ਕੋਲ ਇਕੱਠਾ ਹੋਇਆ। ਕਿਸੇ ਦੇ ਮੂੰਹ ਉੱਧਰ ਹੁੰਦੇ ਆ, ਜਿਉਂਦੇ ਜੀ ਲੜਾਈਆਂ ਕਰਦੇ ਆ ਆਪਾਂ, ਹੈ ਨਾ, ਉਹ ਆਏਂ ਆ ਫਲਾਨਾ ਧਮਕਾ। ਜਦੋਂ ਬੰਦਾ ਮਰ ਜਾਂਦਾ ਬਾਈ, ਫਿਰ ਸਾਰਾ ਪਰਿਵਾਰ ਹੀ ਇਕੱਠਾ ਹੋ ਜਾਂਦਾ ਹੁੰਦਾ ਦੁੱਖ ਮਨਾਉਣ ਦਾ ਮਾਰਾ। ਜਿਉਂਦੇ ਜੀ ਕੋਈ ਉਹ ਨਹੀਂ, ਖੁਸ਼ੀ ਨਹੀਂ ਮਨਾਉਂਦਾ, ਮਰਨ ਤੋਂ ਬਾਅਦ ਸਾਰਾ ਪਰਿਵਾਰ ਹੀ ਇਕੱਠਾ ਹੋ ਜਾਂਦਾ ਬੰਦੇ ਕੋਲ। ਕਹਿੰਦਾ ਮਰਨ ਤੋਂ ਬਾਅਦ ਕੀ ਵੇਖਿਆ, ਸਾਰਾ ਪਰਿਵਾਰ ਮੇਰੇ ਕੋਲ ਇਕੱਠਾ ਹੋਇਆ। ਫਿਰ ਅੱਗੇ ਕੀ ਕਹਿੰਦੇ ਆ ਬਾਈ, ਜੋ ਇਨਸਾਨ ਦੇ ਪਾਇਆ ਹੁੰਦਾ, ਮਤਲਬ ਵੀ, ਹੈ ਨਾ, ਕੱਪੜਾ ਲੀੜਾ ਜਾਂ ਟੂੰ ਟੱਲਾ, ਕੀ ਕਹਿੰਦਾ ਅੱਗੇ? ਕੋਈ ਕਹਿੰਦਾ ਮੁੰਦਰੀ ਲਾਹ ਲਓ, ਕੋਈ ਕਹਿੰਦਾ ਗਾਨੀ, ਲਾਹ ਲਿਆ ਕੜਾ ਸਹੁਰਿਆਂ ਪਾਇਆ, ਮੇਰੀ ਪਿਆਰ ਨਿਸ਼ਾਨੀ। ਰੰਗਲੇ ਪਲੰਘ ਤੋਂ ਲਾਹ ਕੇ ਮੈਨੂੰ ਧਰਤੀ ਉੱਤੇ ਪਾਇਆ, ਨਾਸਾਂ ਵਿੱਚ ਮੇਰੇ ਰੂੰ ਸੁੱਟ ਦਿੱਤੀ, ਕਾਗੀ ਰੌਲਾ ਪਾਇਆ। ਬਾਈ, ਕੋਈ ਕਹਿੰਦਾ ਮੁੰਦਰੀ ਲਾਹ ਲਓ, ਕੋਈ ਕਹਿੰਦਾ ਕੱਪੜੇ ਲਾਹ ਲਓ, ਮਾਚੀ ਜਾਣਾ, ਫਲਾਨਾ ਧਮਕਾ ਆਏਂ ਆ, ਹੈ ਨਾ ਬਾਈ। ਮਰਨ ਤੋਂ ਬਾਅਦ ਬਾਈ ਕੋਈ ਕਿਸੇ ਦਾ ਨਹੀਂ ਹੁੰਦਾ, ਹੈ ਨਾ। ਅੱਗੇ ਕੀ ਕਹਿੰਦਾ? ਲਾਹ ਮੈਨੂੰ ਨੰਗਾ ਕੀਤਾ। ਆਹ ਦੇਖੋ ਬਾਈ, ਕਿਉਂ ਬਸਤਰ ਲਾਹ ਕੇ ਉਹ ਨੰਗਾ ਕਰ ਦਿੰਦਾ, ਬੰਦੇ ਨੂੰ ਕੀ ਪਤਾ ਲੱਗਦਾ, ਹੈ ਨਾ ਬਾਈ। ਤੇ ਆਪਾਂ ਜਦੋਂ ਜਿਉਂਦੇ ਜਾਗਦੇ ਹੁੰਦੇ ਹਾਂ, ਬ੍ਰਾਂਡ ਪਾਉਂਦੇ ਹਾਂ ਆਪਾਂ, ਬ੍ਰਾਂਡ ਵੀ ਆਹੀ ਪਾਉਂਦੇ ਆਗੇ ਆਪਾਂ, ਕੱਪੜਾ ਲੀੜਾ ਹੋਰ ਹੋ ਗਿਆ, ਹੈ ਨਾ। ਤੇ ਕੀ ਕਹਿੰਦਾ ਅੱਗੇ ਬਾਈ? ਬਸਤਰ ਲਾਹ ਮੈਨੂੰ ਨੰਗਾ ਕੀਤਾ, ਕਿਸੇ ਸ਼ਰਮ ਨਾ ਆਈ, ਠੰਡੇ ਪਾਣੀ ਦੀ ਗੜਵੀ ਫਿਰ ਮੇਰੇ ਸਿਰ ਉੱਤੇ ਪਾਈ, ਠੰਡੇ ਪਾਣੀ ਦੀ ਗੜਵੀ ਫਿਰ ਮੇਰੇ ਸਿਰ ਉੱਤੇ ਪਾਈ। ਆਹ ਦੇਖੋ ਬਈ, ਜਿਉਂਦੇ ਜਾਗਦੇ ਆਪਾਂ ਕਹਿੰਦੇ ਬਾਈ ਗਰਮ ਪਾਣੀ ਨਾਲ ਨਹਾਵਾਂਗੇ ਠੰਡ 'ਚ, ਗਰਮੀ ਦੇ ਵਿੱਚ ਠੰਡੇ ਪਾਣੀ ਨਾਲ ਨਹਾਵਾਂਗੇ। ਜਦੋਂ ਬੰਦਾ ਮਰ ਜਾਂਦਾ ਬਾਈ, ਦੇਹ ਰਹਿ ਜਾਂਦੀ ਹੈ, ਇਕੱਲੀ ਮਿੱਟੀ ਰਹਿ ਜਾਂਦੀ ਹੈ, ਚਾਹੇ ਠੰਡਾ ਪਾਓ ਚਾਹੇ ਤੱਤਾ ਪਾਓ ਪਾਣੀ, ਕੁਛ ਪਤਾ ਨਹੀਂ ਲੱਗਦਾ, ਹਨਾ। ਪਾਣੀ ਦੀ ਗੜਵੀ ਫਿਰ ਮੇਰੇ ਸਿਰ ਉੱਤੇ ਪਾਈ, ਅਣਸੀਤਾ ਜਿਹਾ ਢੋਗਾ ਖੱਦਰ ਦਾ ਮੇਰੇ ਗਲ ਵਿੱਚ ਪਾਇਆ। ਚਾਰ ਬਾਂਸ ਦੇ ਡੰਡੇ ਲਿਆ ਕੇ ਮੇਰੇ ਲਈ ਰੱਥ ਬਣਾਇਆ। ਬਣ ਦੀਆਂ ਰੱਸੀਆਂ ਨਾਲ ਬੰਨ੍ਹ ਕੇ ਅਰਥੀ ਖੂਬ ਸਜਾਈ। ਘਰ ਵਾਲੀ ਨੇ ਲਿਆ ਕੇ ਖੇਸੀ ਮੇਰੇ ਉੱਤੇ ਪਾਈ, ਮੇਰੇ ਉੱਤੇ ਪਾਈ। ਰਿਸ਼ਤੇਦਾਰ ਸਭ ਇਕੱਠੇ ਹੋ ਗਏ, ਲੈ ਕੇ ਆਏ ਕੰਬਲ ਸ਼ਾਲ ਲੋਈਆਂ। ਸਭ ਨੇ ਟੇਕਿਆ ਮੱਥਾ ਪੈਰਾਂ ਵੱਲ ਹੋ ਕੇ, ਰਸਮਾਂ ਸ਼ਮਸ਼ਾਨ ਘਾਟ ਜਾਣ ਦੀਆਂ ਹੋਈਆਂ। ਪੰਡਤ ਭਾਈ ਨੇ ਆਟੇ ਦਾ ਇੱਕ ਪਿੰਨਾ ਜਿਹਾ ਬਣਾਇਆ, ਬੜੇ ਮੁੰਡੇ ਦੇ ਹੱਥ ਤੇ ਰੱਖ ਕੇ ਮੰਤਰ ਇੱਕ ਸੁਣਾਇਆ। ਰੱਖਿਆ ਪਿੰਨਾ ਧਰਤੀ ਤੇ, ਨਾਲੇ 1 ਰੁਪਈਆ ਉੱਤੇ ਪਾਇਆ। ਫਿਰ ਚੌਂ ਅਰਥੀ ਮੇਰੀ ਨੂੰ ਮੋਢਿਆਂ ਉੱਤੇ ਪਾਇਆ। ਲੈ ਤੁਰੇ ਸ਼ਮਸ਼ਾਨ ਘਾਟ ਨੂੰ, ਪਿੱਛੇ ਰਾਮ ਨਾਮ ਸੱਤ ਦਾ ਸ਼ੋਰ ਮਚਾਇਆ। ਰਸਤੇ ਦੇ ਵਿੱਚ ਇੱਕ ਦੋ ਵਾਰ ਰੱਖ ਕੇ ਪਿੰਨਾ ਉੱਤੋਂ ਘੁਮਾਇਆ। ਬਈ ਮੜ੍ਹੀਆਂ ਵਿੱਚ ਮੈਨੂੰ ਲੈ ਕੇ ਆ ਗਏ, ਲੱਕੜਾਂ ਉੱਤੇ ਪਾਇਆ। ਫਿਰ ਦੇਸੀ ਘਿਓ ਦਾ ਖੋਲ੍ਹ ਕੇ ਡੱਬਾ, ਕੁਝ ਮੇਰੇ ਮੂੰਹ ਤੇ ਕੁਝ ਛਾਤੀ ਉੱਤੇ ਪਾਇਆ। ਪੰਡਤ ਰਸਮਾਂ ਪੂਰੀਆਂ ਕਰ ਲਾਂਬੂ ਚਿਤਾ ਨੂੰ ਲਾਉਣ ਲਈ ਮੇਰੇ ਵੱਡੇ ਮੁੰਡੇ ਦੇ ਹੱਥ ਫੜਾਇਆ। ਲਾਂਬੂ ਮੇਰੀ ਚਿਤਾ ਲਾਉਣ ਲਈ ਮੁੰਡੇ ਨੇ ਚਾਰੋਂ ਓਰ ਘੁਮਾਇਆ। ਮਿੰਟਾਂ ਦੇ ਵਿੱਚ ਅਗਨੀ ਨੇ ਮੈਨੂੰ ਸਾੜ ਸੁਆਹ ਸੀ ਕੀਤਾ। ਘਰ ਵਾਲੀ ਨੇ ਘੜਾ ਭੰਨ ਕੇ ਠੰਡਾ ਪਾਣੀ ਪੀਤਾ। ਅਗਨੀ ਇੱਕ ਇਹੋ ਜਿਹੀ ਚੀਜ਼ ਆ ਬਈ, ਆਪਣੀ ਮਿੱਟੀ ਰਹਿ ਜਾਂਦੀ ਆ, ਮਿੱਟੀ ਨੂੰ ਸਾੜ ਸੁਆਹ ਕਰ ਦਿੰਦੀ ਆ, ਹਨਾ। ਫਿਰ ਤੂੰ ਕੌਣ, ਮੈਂ ਕੌਣ। ਪੈਸਾ ਧੇਲਾ ਮਹਿਲ ਮੁਨਾਰੇ ਕਿਸੇ ਕੰਮ ਨਾ ਆਏ, ਜਿਨ੍ਹਾਂ ਲਈ ਮੈਂ ਮਾਰੀਆਂ ਠੱਗੀਆਂ ਉਹੀ ਹੋਏ ਪਰਾਏ। ਜਿਨ੍ਹਾਂ ਲਈ ਮੈਂ ਪਾਪ ਸੀ ਕੀਤਾ ਕੋਈ ਕੰਮ ਨਾ ਆਇਆ, ਸਗੋਂ ਉਹਨਾਂ ਆਪਣਿਆਂ ਮੈਨੂੰ ਭੂਤ ਭੂਤ ਆਖ ਸੁਣਾਇਆ। ਜਿਉਂਦੇ ਜੀ ਕਹਿੰਦੇ ਹੁੰਦੇ ਆ, ਮੇਰਾ ਉਹ ਲੱਗਦਾ, ਮੇਰਾ ਫਲਾਨਾ ਲੱਗਦਾ, ਧਿਉਂਕਾ ਲੱਗਦਾ। 10 ਮਿੰਟ ਜਦੋਂ ਮਰ ਜਾਂਦਾ ਬੰਦਾ, 10 ਮਿੰਟਾਂ ਬਾਅਦ ਮੱਚਣ ਤੋਂ ਬਾਅਦ ਕਹਿੰਦੇ ਤਾਂ ਭੂਤ ਆ। ਸੱਚ ਆ ਗੱਲ ਬਈ ਇਹ। ਰਾਜ ਕੋਲ ਹੋਣ ਨਿਬੇੜੇ, ਕੱਲੀ ਜਿੰਦ ਸੀ ਚੱਲੀ, ਨਾ ਧੀ ਪੁੱਤ ਨਾ ਘਰ ਵਾਲੀ, ਨਾ ਕੋਈ ਬਣੇ ਸਹੇਲੀ। ਲੈ ਗੱਲ ਸੁਣ ਜਵਾਨਾ ਕੰਨ ਖੋਲ੍ਹ ਕੇ ਮੇਰੀ, ਰਾਮ ਨਾਮ ਦਾ ਨਾਮ ਤੂੰ ਲੈ ਲੈ, ਜਿਹਨੇ ਲਾਉਣਾ ਪਾਰ ਉਤਾਰਾ। ਰਾਮ ਨਾਮ ਦਾ ਨਾਮ ਤੂੰ ਲੈ ਲੈ, ਜਿਹਨੇ ਲਾਉਣਾ ਪਾਰ ਉਤਾਰਾ।